ਜਸਵਿੰਦਰ ਚੁੰਬਰ, ਇਸ ਵੇਲੇ ਤੁਸੀਂ ਜੁੜ ਚੁੱਕੇ ਹੋ Ekta Lehar Web Channel ਦੇ ਨਾਲ, ਕਿਉਂਕਿ ਮੈਂ ਤੁਹਾਨੂੰ ਦੱਸ ਦਵਾਂ ਕਿ ਇੱਕ ਅਠਾਈ ਤਰੀਕ ਨੂੰ ਨਕੋਦਰ ਦੇ ਵਿੱਚ ਦਿਨ ਦਿਹਾੜੇ ਇੱਕ ਅ, ਟਿਫਨ ਸਰਵਿਸ ਕਰਨ ਵਾਲੇ ਵਿਅਕਤੀ ਜਨ ਨਾਲ ਦੇ ਨਾਲ ਜ- ਅ, ਜਿਹੜੀ ਅ, ਇੱਕ ਲੁੱਟ ਖੋਹ ਹੁੰਦੀ ਆ, ਦਿਨ ਦਿਹਾੜੇ ਬਿਲਕੁਲ ਢਾਈ ਵਜੇ ਹੁੰਦੀ ਆ। ਉਹ ਅਠਾਈ ਤਰੀਕ ਦੀ ਘਟਨਾ ਆ ਕਿ ਇੱਕ ਤਿੰਨ ਬੰਦੇ ਜਿਹੜੇ ਉਹਨੂੰ ਲੁੱਟ ਕੇ ਉਹਨਾਂ ਤੋਂ ਕੋਲੋਂ ਐਕਟਿਵਾ ਖੋਹ ਕੇ ਫਰਾਰ ਹੋ ਜਾਂਦੇ ਨੇ। ਔਰ ਇੱਥੇ ਮੈਂ ਗੱਲ ਕਰਾਂਗੀ ਨਕੋਦਰ ਪੁਲਿਸ ਦੀ। ਨਕੋਦਰ ਪੁਲਿਸ ਦੀ ਵੱਡੀ ਕਾਮਯਾਬੀ ਅੱਜ ਅ, ਦੇਖਣ ਨੂੰ ਮਿਲੀ ਆ ਕਿ ਇਹ ਪੰਜਾਂ ਛ- ਛੇਆਂ ਦਿਨਾਂ ਦੇ ਵਿੱਚ ਹੀ ਜਿਹੜਾ ਉਸ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਟਰੇਸ ਕਰਕੇ ਪੁਲਿਸ ਨੇ ਆਪਣੇ ਕ- ਜਿਹੜਾ ਉਹਨਾਂ ਨੂੰ ਉਹਨਾਂ ਨੂੰ ਅ, ਆਪਣੇ ਕਬਜ਼ੇ ਵਿੱਚ ਲਿਆ ਔਰ ਉਹਨਾਂ ਤੋਂ ਪੁੱਛਗਿੱਛ ਦੌਰਾਨ ਕਾਫੀ ਕੁਝ ਜਿਹੜੀਆਂ ਵਾਰਦਾਤਾਂ ਜਿਹੜੀਆਂ ਨਕੋਦਰ ਦੇ ਇਲਾਕੇ ਵਿੱਚ ਕੀਤੀਆਂ ਗਈਆਂ ਸੀ, ਉਹਨਾਂ ਨੂੰ ਸਾਂਝਾ ਕਰਨ ਲਈ ਮੇਰੇ ਨਾਲ ਨੇ ਡੀਐਸਪੀ ਨਕੋਦਰ ਸੁਖਪਾਲ ਸਿੰਘ ਜੀ। ਸਰ, ਪਹਿਲਾਂ ਤਾਂ ਤੁਹਾਨੂੰ ਏਕਤਾ ਲਹਿਰ ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਇਹ ਜਿਹੜੀ ਇਹ ਘਟਨਾ ਹੋਈ ਆ, ਅ, ਜਿਹੜੀ ਉਦਣੀ ਲੁੱਟ ਖੋਹ ਹੋਈ ਆ ਅਠਾਈ ਤਰੀਕ ਦੀ, ਉਹਨੂੰ ਲੈ ਕੇ ਸਾਨੂੰ ਪਤਾ ਲੱਗਾ ਕਿ ਦੋਸ਼ੀ ਤੁਸੀਂ ਅ, ਜਿਹੜੇ ਗ੍ਰਿਫਤਾਰ ਕਰ ਲਏ ਆ ਤੇ ਔਰ ਉਹਨਾਂ ਨੂੰ ਅ, ਇਹਨਾਂ ਬਾਰੇ ਕੀ ਜਾਣਕਾਰੀ?
ਇਹ ਜੀ ਅ, ਇੱਕ ਅਠਾਈ ਤਰੀਕ ਨੂੰ ਪਿਛਲੀ ਜਿਹੜੀ ਅਗਸਤ ਮਹੀਨੇ ਦੀ, ਇੱਕ ਦਿਨੇਸ਼ ਕੁਮਾਰ ਨਾਂ ਦਾ ਵਿਅਕਤੀ ਹਰਬੰਸ ਸਨ of Harbans Lal ਧੀਰਾ ਮੁਹੱਲੇ ਦਾ, ਇਹ ਆਪਣੇ ਮਲਸੀਆਂ ਰੋਡ ਤੇ ਜਾ ਰਿਹਾ ਸੀਗਾ ਤੇ ਇਹਦੇ ਕੋਲ ਕੋਈ ਤਿੰਨ ਅਨਨੋਨ ਬੰਦੇ ਜਿਹੜੇ ਸ- ਅ, ਸੀਗੇ ਤੇ ਉਹਨਾਂ ਨੇ ਦਾਤਰ ਦੀ ਨੋਕ ਤੇ ਇਹਦੀ ਮੋਪੇਡ ਇਹਦੇ ਕੋਲ ਸਨੈਚ ਕਰ ਲਈ ਸੀਗੀ। ਹੁਣ ਦੁਬਾਰਾ ਦੋ ਤਰੀਕ ਨੂੰ ਦੁਬਾਰਾ ਜਿਹੜਾ ਇੱਕ ਸਦਰ ਥਾਣੇ ਦੇ ਏਰੀਏ ਦੇ ਵਿੱਚ ਮਲਸੀਆਂ ਦਾ ਇੱਕ ਵਿਅਕਤੀ ਜਿਹੜਾ ਕਮਲਜੀਤ ਸਿੰਘ ਸਨ of Tarsem Singh ਜਾ ਰਿਹਾ ਸੀਗਾ ਤੇ ਇਹਦੇ ਕੋਲੋਂ ਤਿੰਨ ਵਿਅਕਤੀ ਜਿਹੜੇ ਕਿ ਮੋਪੇਡ ਤੇ ਸੀਗੇ ਔਰ ਉਹਨਾਂ ਨੇ ਇਹਦੇ ਕੋਲੋਂ ਇਹਦਾ ਕਿੱਟ ਬੈਗ, ਜਿਹਦੇ 'ਚ ਇਹਦਾ ਮੋਬਾਈਲ ਫੋਨ, ਇਹਦਾ ਪਰਸ ਸੀਗਾ, ਹਜ਼ਾਰ ਰੁਪਈਆ ਉਹਦੇ 'ਚ ਸੀਗਾ, ਨਾਲ ਇਹਦਾ ਅ, ਆਧਾਰ ਕਾਰਡ ਸੀਗਾ, ਉਹ ਇਹਦੇ ਕੋਲੋਂ ਖੋਹ ਲਿਆ। ਬਟ ਲੱਕੀਲੀ ਇਹਨੇ ਉਹ ਜਿਹੜਾ ਬੰਦੇ ਉਹਦੇ ਚੋਂ ਬੰਦਿਆਂ ਦੀ ਪਛਾਣ ਕਰ ਲਈ। ਸੋ ਉਹ ਬੰਦੇ ਜਿਹੜੇ ਅਸੀਂ ਉਹ ਉਹ ਬੰਦੇ ਅਰੈਸਟ ਵਿੱਚ ਦੋ ਬੰਦੇ ਅਸੀਂ ਅਰੈਸਟ ਕਰ ਲਏ ਆ, ਇੱਕ ਸਮਾਈਲ ਸਨ of Amarjit Singh ਤੇ ਇੱਕ ਚੰਦਨ ਸਨ of Parshottam Lal. Smile Seechewal ਦਾ ਰਹਿਣ ਵਾਲਾ ਵਾ, ਚੰਦਨ ਜਿਹੜਾ ਵਾ ਇਹ ਯੱਕੂਪੁਰ ਦਾ ਰਹਿਣ ਵਾਲਾ। ਇਹਨਾਂ ਦੇ ਕੋਲੋਂ ਅਸੀਂ ਜਿਹੜੀ ਹੈ ਉਹ ਜਿਹੜੀ ਜਿਹੜੀ ਪਹਿਲੇ ਅਠਾਈ ਤਰੀਕ ਨੂੰ ਸਨੈਚ ਹੋਈ ਸੀ ਦਿਨੇਸ਼ ਦੀ ਜਿਹੜੀ ਸਕੂਟਰੀ ਹੈ ਸਨੈਚਡ, ਉਹ ਵੀ ਜਿਹੜੀ ਹੈ ਬਰਾਮਦ ਕਰ ਲਈ ਹੈ ਔਰ ਜਿਹੜਾ ਇਹ ਇਹਦੇ ਕੋਲੋਂ ਕਮਲਜੀਤ ਕੋਲੋਂ ਜਿਹੜਾ ਵੀ ਸਮਾਨ ਇਹਨਾਂ ਨੇ ਸਨੈਚ ਕੀਤਾ ਸੀ ਉਹ ਸਾਰਾ ਵੀ ਬਰਾਮਦ ਕਰ ਲਿਆ। ਤੇ ਅਸੀਂ ਇਹਨਾਂ ਦਾ ਅੱਗੇ ਹੁਣ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਨੇ, ਇਹਨਾਂ ਦੇ ਕੋਲੋਂ ਹੋਰ ਵੀ ਪੁੱਛਗਿੱਛ ਕਰ ਲਏ, ਇਹਨਾਂ ਕੋਲ ਹੋਰ ਵੀ ਵਾਰਦਾਤਾਂ ਟਰੇਸ ਹੋਣ ਦੀ ਆਸ ਹੈ।
ਇਹਨਾਂ ਦਾ ਪਿਛੋਕੜ ਵੀ ਇਸੇ ਨਾਲ ਸੰਬੰਧ?
ਅ, ਹਾਂਜੀ, ਇਹ ਜਿਹੜਾ ਸਮਾਈਲ ਹੈ ਇਹਦੇ ਤੇ ਪਹਿਲੇ ਹੀ ਅੱਠ ਪਰਚੇ ਦਰਜ ਹੈ ਵੱਖ-ਵੱਖ ਥਾਣਿਆਂ ਦੇ ਵਿੱਚ ਲੁੱਟਾਂ ਖੋਹਾਂ ਦੇ ਤੇ ਐਨਡੀਪੀਐਸ ਐਕਟ ਦੇ ਜਿਹੜੇ ਵੱਖ-ਵੱਖ ਥਾਣਿਆਂ 'ਚ ਸੁਲਤਾਨਪੁਰ ਲੋਧੀ, ਸ਼ਾਹਕੋਟ, ਮਲਸੀਆਂ, ਅ, ਆਪਣੇ ਸ਼ਾਹਕੋਟ, ਲੋਹੀਆਂ, ਅ, ਉੱਥੇ ਤੇ ਅੱਠ ਪਰਚੇ ਨੇ ਔਰ ਚੰਦਨ ਜਿਹੜਾ ਇੱਥੇ ਤਿੰਨ ਕੇਸ ਆਲਰੇਡੀ ਰਜਿਸਟਰਡ ਹੈ।
ਅੱਛਾ, ਇਹਨਾਂ ਦੀ ਵਾ- ਅੱਗੇ ਰਿਮਾਂਡ ਲਿਆ?
ਹਾਂ, ਇਹ ਤਿੰਨ ਦਿਨ ਦੇ ਰਿਮਾਂਡ ਤੇ ਨੇ ਔਰ ਅਸੀਂ ਹੋਰ ਇਹਨਾਂ ਕੋਲੋਂ ਜਿਹੜਾ ਡੂੰਘਾਈ ਨਾਲ ਪੁੱਛਗਿੱਛ ਕਰਕੇ ਹੋਰ ਵੀ ਜਿਹੜੀਆਂ ਵਾਰਦਾਤਾਂ ਹੋਈਆਂ ਉਹਨਾਂ ਬਾਰੇ ਸਾਰਾ ਅ, ਜਿਹੜਾ ਪਤਾ ਜੋਈ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਇਹਨਾਂ ਨੇ ਕ੍ਰਾਈਮ ਜਿਹੜੇ ਨਕੋਦਰ ਏਰੀਏ ਵਿੱਚ ਹੀ ਜਾਂ ਇਹਨਾਂ ਦੇ ਹੋਰ ਵੀ ਅਲੱਗ ਵੀ ਅ, ਅਲੱਗ-ਅਲੱਗ ਪੰਜ- ਅ, ਦੇ ਥਾਣਿਆਂ ਵਿੱਚ?
ਹਾਂ, ਨਹੀਂ, ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਾ ਜੀ ਵੀ ਇੱਥੇ ਜਿਹੜੇ ਅੱਠ ਪਰਚੇ ਆ ਸਮਾਈਲ ਤੇ, ਉਹ ਵੱਖ-ਵੱਖ ਥਾਣਿਆਂ ਦੇ ਆ, ਜਿਹਦੇ 'ਚ ਸੁਲਤਾਨਪੁਰ ਲੋਧੀ, ਸ਼ਾਹਕੋਟ, ਲੋਹੀਆਂ, ਅ, ਉਸ ਸਾਈਡ, ਮਲਸੀਆਂ ਸਾਈਡ, ਉਧਰ ਹੀ ਦਰਜ ਨੇ ਇੱਥੇ ਪਰਚੇ।
ਇਹਨਾਂ ਵਿੱਚ ਉਹਨਾਂ ਵਿੱਚ ਤਿੰਨਾਂ ਵਿੱਚੋਂ ਦੋ ਫੜੇ ਆ ਜੀ, ਬਾਕ- ਇੱਕ?
ਹਾਂ, ਉਹ ਤਿੰਨ ਬੰਦਿਆਂ ਦੇ ਵਿੱਚੋਂ ਦੋ ਫੜ ਲਏ, ਇੱਕ ਬੰਦਾ ਹਜੇ ਫਰਾਰ ਹੈ, ਉਹ ਵੀ ਅਸੀਂ ਜਲਦੀ ਇੱਕ ਫੜ ਲਾਂਗੇ ਉਹਨੂੰ ਵੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਡੀਐਸਪੀ ਸੁਖਪਾਲ ਸਿੰਘ ਸਾ- ਨ- ਨਕੋਦਰ ਥਾਣੇ ਤੋਂ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ, ਕਿਉਂਕਿ ਸਾਡੇ ਮੇਰੇ ਵੱਲੋਂ ਇੱਕ ਨਸ਼ਰ ਕੀਤੀ ਗਈ ਸੀ ਖਬਰ ਅਠਾਈ ਤਰੀਕ ਨੂੰ ਜਿਹੜੀ ਇੱਕ ਦਿਨ ਦਿਹਾੜੇ ਲੁੱਟ ਹੁੰਦੀ ਆ ਔਰ ਉਸ ਤੇ ਕਾਰਵਾਈ ਕਰਦੇ ਹੋਏ ਨਕੋਦਰ ਪੁਲਿਸ ਨੇ ਇਹ ਤਿੰਨ- ਜਿਹੜੇ ਅ, ਤਿੰਨਾਂ ਦੋਸ਼ੀਆਂ ਵਿੱਚੋਂ ਦੋ ਦੋਸ਼ੀ ਜਿਹੜੇ ਆ ਦਬੋਚੇ ਔਰ ਉਹਨਾਂ ਤੇ ਉੱਪਰ ਜਿਹੜੀ ਕਾਰਵਾਈ ਕੀਤੀ ਗਈ ਆ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, ਏਕਤਾ ਲਹਿਰ, ਨਕੋਦਰ।